ਹਾਂਜੀ ਦੋਸਤੋ, ਤੁਹਾਡੇ ਨਾਲ ਮੈਂ ਇੱਕ ਕਿਤਾਬ ਸ਼ੇਅਰ ਕਰਨ ਲੱਗਿਆ ਸੀਗਾ। ਇਹ ਕਿਤਾਬ ਸਾਡੇ ਬਜ਼ੁਰਗਾਂ ਨੇ ਜਦੋਂ ਪਾਕਿਸਤਾਨ ਦੀ ਵੰਡ ਨਹੀਂ ਸੀ ਹੋਈ ਅਜੇ, ਇਹ ਉਦੋਂ ਦੀ ਖਰੀਦੀ ਹੋਈ ਸੀ ਕਿਤਾਬ। ਸਰਦਾਰ ਹਰੀ ਸਿੰਘ ਨਲੂਆ ਦੀ ਇਹ ਕਿਤਾਬ ਹੈ, ਰਚਿਤ ਬਾਬਾ ਪ੍ਰੇਮ ਸਿੰਘ ਜੀ ਹੋਤੀ ਵੱਲੋਂ ਲਿਖੀ ਗਈ ਔਰ ਇਹ ਲਾਹੌਰ ਬੁੱਕ ਸ਼ਾਪ ਤੋਂ ਖਰੀਦੀ ਹੋਈ ਹੈ। ਇਹ ਪਤਾ ਨਹੀਂ ਅੱਜ ਇਹ ਬੁੱਕ ਸ਼ਾਪ ਹੋਏਗਾ ਕਿ ਨਹੀਂ। ਕਿਤਾਬ ਦੀ ਹਾਲਤ ਕਾਫੀ ਖਸਤਾ ਹੋ ਗਈ ਹੈ। ਲਾਹੌਰ ਬੁੱਕ ਸ਼ਾਪ ਤੋਂ ਖਰੀਦੀ ਹੋਈ ਹੈ। ਇਹ ਲਗਭਗ ਇਹਨੂੰ 95 ਸਾਲ ਹੋ ਗਏ ਜੀ ਇਸ ਕਿਤਾਬ ਨੂੰ। ਪੰਨਿਆਂ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ ਵੀ ਪੰਨੇ ਪੀਲੇ ਪੈ ਗਏ ਆ ਤੇ ਪੰਨੇ ਭੁਰਨ ਲੱਗ ਗਏ ਕਿਤਾਬ ਦੇ। ਇਹਦੀ ਜਿਲਦ ਮੈਂ ਬਣਵਾਉਣੀ ਸੀ, ਪਰ ਮੈਂ ਸੋਚਿਆ ਵੀ ਉਸ ਤੋਂ ਪਹਿਲਾਂ ਇਹਨੂੰ ਵੀ ਜੋ ਇਹਦੀ ਓਰੀਜਨੈਲਿਟੀ ਹੈ, ਓਰੀਜਨਲ ਬੁੱਕ ਹੈ ਜਿਹੜੀ, ਉਹ ਤੁਹਾਨੂੰ ਮੈਂ ਦਿਖਾਵਾਂ। ਸਰਦਾਰ ਹਰੀ ਸਿੰਘ ਨਲੂਆ ਜੀ ਦੇ ਜੀਵਨ ਬਿਰਤਾਂਤ ਬਾਰੇ ਇਹ ਸਾਰੀ ਕਿਤਾਬ ਹੈ। ਇਹਦੇ ਵਿੱਚ ਛਪੀਆਂ ਹੋਈਆਂ ਤਸਵੀਰਾਂ ਵੀ ਉਸ ਵੇਲੇ ਦੀਆਂ ਹੱਥ ਦੀਆਂ ਪੇਂਟਿੰਗਾਂ ਨੇ, ਜਿਵੇਂ ਕੁਛ ਵਿੱਚ ਤੁਹਾਨੂੰ ਮੈਂ ਦਿਖਾ ਰਿਹਾ। ਹੁਣ ਪਤਾ ਨਹੀਂ ਇਹ ਬਿਲਡਿੰਗਾਂ ਹੈਗੀਆਂ ਜਾਂ ਨਹੀਂ। ਇਹਦੇ ਵਿੱਚ ਜਮਰੌਦ ਦੇ ਕਿਲ੍ਹੇ ਦੀ ਜੰਗ, ਹਰੀ ਸਿੰਘ ਨਲੂਆ ਜੀ ਦੀ ਰੋਪੜ ਦਰਬਾਰ ਹੈ, ਜਿਵੇਂ ਵਿੱਚ ਫੋਟੋ ਲੱਗੀ ਹੋਈ ਹੈ। ਤਾਂ ਬਹੁਤ ਹੀ ਪੁਰਾਣਾ ਜਿਹੜਾ ਇਹਦੇ ਵਿੱਚ ਫੋਟੋਆਂ, ਜਿਹੜਾ ਵਿਰਸਾ ਇਸ ਵਿੱਚ, ਜਿਹੜਾ ਇਤਿਹਾਸ ਹੈ, ਕਿਤਾਬ ਦੇ ਵਿੱਚ ਲਿਖਿਆ ਹੋਇਆ ਵਾ। ਇਹ ਸਿਰਫ ਫਿਫਥ ਐਡੀਸ਼ਨ ਹੈ। ਬਾਕੀ ਮੈਨੂੰ ਪੜ੍ਹਾਂਗਾ ਕਿਤਾਬ ਨੂੰ, ਫਿਰ ਪਤਾ ਲੱਗੇਗਾ। ਇਹ ਫਿਫਥ ਐਡੀਸ਼ਨ ਹੈ, ਪੰਜਵੀਂ ਵਾਰੀ ਲਿਖੀ ਹੋਈ ਹੈ ਇਹ ਕਿਤਾਬ। ਤੁਹਾਨੂੰ ਵੀਡੀਓ ਦੇ ਵਿੱਚ ਮੈਂ ਦਿਖਾਵਾਂਗਾ ਵੀ ਪੰਜਵੀਂ ਵਾਰ ਇਹ ਲਿਖੀ ਹੋਈ ਹੈ। ਤਾਂ ਮੇਰੇ ਵੀਰ ਜਿਹੜੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਕਿਤਾਬ ਪਾਕਿਸਤਾਨ ਦੇ ਵੀ ਕੁਛ ਭਰਾਵਾਂ ਕੋਲੇ ਅਗਰ ਇਹਦੀ ਵੀਡੀਓ ਪਹੁੰਚੇ ਤਾਂ ਪਤਾ ਲੱਗ ਸਕੇ ਵੀ ਲਾਹੌਰ ਬੁੱਕ ਸ਼ਾਪ ਅੱਜ ਵੀ ਲਾਹੌਰ ਦੇ ਵਿੱਚ ਹੈ ਜਾਂ ਨਹੀਂ ਹੈ। ਤਾਂ ਉਹ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣ।